ਨਮਸਕਾਰ ਬਾਈ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤੇਜੀ ਵੀਰੇ ਆ ਚੁੱਕੇ ਆ ਬਾਈ ਰਾਣਾ ਤੇ ਸਰਪੰਚ ਸਾਹਿਬ ਕੋਲ। ਦੇਖੋ ਅੱਜ ਮਈਆਂ ਵੀ ਲੈ ਕੇ ਨੇ ਬਾਈਆਂ ਚਾਰ ਪੰਜ ਤੇ ਨਾਲ ਪੰਜ ਛੇ ਗਾਵਾਂ, ਗਿਆਰਾਂ ਬਾਰਾਂ ਲਗਭਗ ਨਗ ਸੇਲ ਆ। ਤੇ ਬਾਕੀ ਇਹਨੇ ਬਾਈ ਜੀ ਨੇ ਗੱਲਬਾਤ ਕਰੀਏ। ਰਾਣਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਬਾਈ ਜੀ ਸਭ ਠੀਕ ਠਾਕ? ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਕੰਮ ਜੀ?
ਬਸ ਚੜ੍ਹਦੀ ਕਲਾ।
ਮੌਜਾਂ ਲੱਗੀਆਂ ਨਾ ਮਈਆਂ ਵੀ ਫਿਰ?
ਵਧੀਆ ਜੀ, ਕਿਰਪਾ ਮਹਾਰਾਜ। ਮਈਆਂ ਬੜਾ ਗਾਹਕ ਬੜੇ ਆਏ, ਫਿਰ ਮੈਂ ਕਿਹਾ ਮਈਆਂ ਕਰਦੀ ਨਾਲ ਹੀ ਸਟਾਰਟ।
ਚਲੋ ਚਲੋ, ਐ ਐ ਹੀ ਆ ਬਾਈ ਜੀ, ਕਰੀ ਸ਼ੁਰੂ ਫਿਰ।
ਹਾਂਜੀ, ਕਰੋਗੇ।
ਆ ਜਾਓ ਫਿਰ, ਦੱਸੋ ਜੀ।
ਇਹ ਸੰਦੀਪ ਜੀ ਦੂਜਾ ਸੂਆ ਝੋਟੀ ਆ, ਠੰਡੀ ਸੀਲ ਐ, ਐਚ ਐਫ ਗੱਬਣ, ਐਚ ਐਫ ਗਾਵਾਂ ਵਾਂਗੂ ਠੰਡੀ ਸੀਲ ਆ।
ਅੱਛਾ, ਗੱਬਣਾ ਵੱਡੀ ਝੋਟੀ ਤੇ ਦੂਜਾ ਸੂਆ, ਤੁਹਾਨੂੰ ਦਿਖਾ ਕਰਾਂ ਲਿਆ ਲਓ।
ਵੱਡੀ ਝੋਟੀ ਆਪਣਾ ਇੱਥੋਂ ਪਿੰਡੋਂ ਹੀ ਲਈ, ਭੀੜੇ ਭੀੜੇ ਲਈ ਆਪਣਾ ਸਾਰਾ ਮਾਲ ਉਹਨਾਂ ਕੋਲ ਹਰਿਆਣੇ ਦਾ, ਬੰਦੇ ਬਹੁਤ ਵਧੀਆ ਜਿੰਨਾ ਵੀ ਝੋਟੀ ਲਈ।
ਠੀਕ ਆ, ਖੋਲੋ ਬਾਈ ਜੀ ਫਿਰ, ਦਿਖਾਓ ਕਰਾਂ ਤੋਰ ਤਾਰ ਕੇ ਚੰਗੀ ਤਰ੍ਹਾਂ। ਵੇਖੋ,
ਮੂੰਹ ਮਾ ਵਿਖਾਓ ਵਿੱਚ।
ਵਿਖਾਓ ਕਰਾਂ ਮੂੰਹ ਮਾ। ਰਾਣੇ ਕਿੰਨੇ ਕਰ ਜਦੋਂ ਤੁਹਾਡੇ ਸਾਨੂੰ?
ਇਹ ਝੋਟੀ ਸੰਦੀਪ ਜੀ ਪੰਦਰਾਂ ਕਿਲੋ ਦੁੱਧ ਭਰੂਗੀ।
ਪੰਦਰਾਂ ਕਿਲੋ। ਆ ਜਾਓ ਜੀ, ਆ ਜਾਓ। ਰਾਣੇ ਭਾ ਉਹੀ ਰੱਖਣਾ ਨਿੱਕੇ ਨਿੱਕੇ।
ਉਹ ਆ ਸੰਦੀਪ ਜੀ ਆਪਣੇ ਬਿਲਕੁਲ ਛੋਟੇ ਛੋਟੇ ਹੀ ਆ।
ਬਸ ਠੀਕ ਆ, ਨਿੱਕੇ ਨਿੱਕੇ ਭਾਅ ਬਸ ਬਸ ਉੱਪਰ ਦੀਆਂ ਨਜ਼ਰ ਆਣ।
ਹਾਂਜੀ,
ਹਾਂਜੀ
ਇਹ ਆਪਣਾ ਸੰਦੀਪ ਜੀ ਜੇ ਕੋਈ ਵੀਰ ਭਰਾ ਆਪਣਾ ਗੱਬਣ ਵੀ ਮੰਗਾ ਲਏ ਤੇ ਆਪਣਾ ਗਰੰਟੀ ਫੁੱਲ ਹੋਊਗੀ ਥਣਾ ਦੀ ਤੇ ਪਿੱਛੇ ਦੀ ਗਰੰਟੀ ਫੁੱਲ ਹੋਊਗੀ।
ਠੀਕ ਆ।
ਠੰਡੀ ਸੀਲ ਬਿਲਕੁਲ ਐ ਗਾਵਾਂ ਵਾਂਗੂ, ਐਚ ਐਫ ਗਾਵਾਂ ਵਾਂਗੂ। ਭਾਅ ਇਹਦਾ ਵੀਰ ਜੀ ਲੱਖ ਕਰ ਲਈਏ, ਪਚਾਨਵੇਂ ਕਰ ਲਈਏ, ਨੱਬੇ ਹਜ਼ਾਰ ਚ ਦੋ ਛੋਟ ਕਰ ਦਾਂਗੇ।
ਅੱਪੀ ਅਠਾਸੀ ਦੀ, ਪਚਾਸੀ ਦੀ ਚੱਲਣ ਦਿਓ।
ਚੱਲ ਛਿਆਸੀ ਹਜ਼ਾਰ, ਚਲੋ ਠੀਕ ਹੈ।
ਆ ਜਾਓ ਕਰਾਂ। ਹਾਂ ਨਾਲ ਹੀ ਇਹ।
ਹਾਂਜੀ ਹਾਂਜੀ, ਜੈਸ ਨੋ ਜੀ। ਇਹ ਸੰਦੀਪ ਜੀ ਦੂਜਾ ਸੂਆ ਝੋਟੀ ਸੂਈ ਆ ਤੇ ਦਸ ਕਿਲੋ ਬੋਲੀ ਤੋਂ ਸਟਾਰਟ ਹੈ ਝੋਟੀ ਆ, ਤੇ ਤੀਜਾ ਕੁ ਦਿਨ ਸੂਈ ਨੂੰ ਆ।
ਅੱਛਾ, ਦਸ ਕਿਲੋ ਬੋਲੋ ਸਟਾਰਟ ਆ। ਵਾਹ, ਥਾਣਾ ਵੇ ਲੇਵਾ ਵੇਖ ਲਓ, ਉਹ ਤੁਹਾਡੇ ਪੁਰਾਣੇ ਵਪਾਰੀ ਆਣ ਕੇ ਨਹੀਂ।
ਹਾਂ, ਥਣ ਲੇਵਾ ਬਹੁਤ ਚੰਗਾ, ਸਾਫ ਸੁਥਰੀ ਥਣ ਆਪਣਾ ਪੁਰਾਣਾ ਸੁੰਬਾ ਥਾਣੀ ਹੈ।
ਤੁੰਬਾ ਥਾਣਾ ਤੁੰਬਾ ਖੋਲੋ ਬਾਈ ਜੀ ਇਹ ਵੀ।
ਖੋਲ।
ਤੇ ਰਾਣਾ ਜੀ ਇਹ ਕਿੰਨਾ ਕਰੂਗੀ?
ਇਹ ਸੰਦੀਪ ਝੋਟੀ ਇਹ ਵੀ ਪੰਦਰਾਂ ਕਿਲੋ ਦੁੱਧ ਭਰੂਗੀ,
ਪੰਦਰਾਂ ਕਿਲੋ, ਕੱਟੀ ਮਗਰ।
ਕੱਟੀ ਮਗਰ ਹੈ, ਤਾਜੀ ਸੀ, ਬੋਲਾ ਅਜੇ ਦਸ ਗਿਆਰਾਂ ਕਿਲੋ ਬੋਲਾ।
ਇਹ ਵੀ ਤੋਰੋ। ਲਓ ਜੀ, ਇਹ ਵੀ ਦਿਖਾਓ ਕਰਾਂ ਚੰਗੇ ਦਾ ਲੇਵਾ ਲੂਵਾ ਦਿਖਾਓ। ਵਾਹ, ਬਸ ਠੀਕ ਹੈ ਜੀ। ਚੁਆਈ ਆ ਬੰਬ।
ਚਵਾਈ ਸੰਦੀਪ ਜੀ ਕੋਈ ਚਵਾਈ ਤਾਂ ਗਲਤ ਚੰਗੀ ਲਈ ਹੈ।
ਬਸ ਠੀਕ ਲਿਆਓ ਜੀ, ਲਿਆਓ।
ਚੋਣ ਚਾਣ ਓਕੇ ਲੈ ਲੈ।
ਆ ਜਾਓ ਕਰਾਂ। ਹਾਂਜੀ
ਇਹਦਾ ਸੰਦੀਪ ਜੀ ਮੁੱਲ ਭਾਵੇਂ ਆਪਣਾ ਜੋ ਮਰਜ਼ੀ ਕਰ ਲਈਏ, ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਇਹ ਵੀ ਭਾਅ ਇੱਕੋ ਹੀ ਆ।
ਹਾਂਜੀ,
ਜੋ ਤੁਸੀਂ ਕਹਿ ਤਾ ਪਚਾਸੀ, ਇਹ ਵੀ ਪਚਾਸੀ ਦੇ ਦਾਂਗੇ।
ਇਹ ਵੀ ਪਚਾਸੀ ਹਜ਼ਾਰ ਦੀ।
ਹਾਂ,
ਚਲੋ ਠੀਕ ਆ। ਤੇ ਆਹ
ਇਹ ਸੰਦੀਪ ਜੀ ਦੁੱਧ ਹੈਗਾ ਦਸ ਕਿਲੋ।
ਦਸ ਕਿਲੋ ਦੁੱਧ।
ਹਾਂਜੀ, ਦੂਜਾ ਸੂਆ ਸੂਈ ਆ।
ਲੋ ਜੀ, ਦਸ ਕਿਲੋ ਦੁੱਧ। ਵਾਹ, ਲੇਵਾ ਵੇ ਕਿੱਡਾ ਹੈ।
ਥਣ ਥੁਣ ਇਹਨੂੰ ਬਹੁਤ ਚੰਗਾ ਲੱਗਾ, ਸਿੰਘ ਸੁੰਗ ਬਹੁਤ ਸਫਾਈਆਂ ਬੜੀਆਂ ਝੋਟੀ ਦੀਆਂ।
ਇੱਕ ਫਿਰ ਦਿਖਾਓ ਲੇਵਾ ਬਣਾ। ਚੱਲ ਤੋਰ ਲੋ, ਕੋਈ ਨਹੀਂ।
ਤੋਰ ਦੇ ਫਿਰ
ਕੱਟੀ ਮਗਰ ਕੱਟਾ? ਕੱਟਾ, ਕੱਟਾ ਹੀ ਮਗਰ।
ਕੱਟਾ ਕੱਟਾ ਸੰਦੀਪ ਜੀ, ਇਹ ਬੜਾ
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਸਾਫ ਸੁਥਰੀ ਝੋਟੀ, ਠੰਡੀ ਸੀਲ ਬੜੀ ਹੈ, ਚੋਣ ਚਾਣ ਬਹੁਤ ਚੰਗੀ ਲੱਗੀ ਹੈ।
ਵਾਹ, ਲੇਵਾ ਲੇਵਾ ਬਹੁਤ ਸਾਫ।
ਆ ਜਾਓ ਆ
ਬਸ ਠੀਕ ਹੈ। ਹਾਂਜੀ ਰਾਣਾ ਜੀ ਫਿਰ।
ਇਹਦਾ ਸੰਦੀਪ ਜੀ ਪਚਾਸੀ ਹਜ਼ਾਰ ਦੇ ਦਈਏ।
ਨਹੀਂ ਜੈ ਜੀ, ਆਪੇ ਦੱਸ ਦਿਓ।
ਹੂੰ ਤੁਸੀਂ ਆਪ ਹੀ ਕਰ ਦਿਓ, ਤੁਸੀਂ ਦੱਸ ਦਿਓ।
ਨਹੀਂ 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 ਆਪੇ ਪਝੱਤਰ ਦੀ ਜਾਣ ਦੋ, ਪਝੱਤਰ ਹਜ਼ਾਰ ਦੀ।
ਅੱਸੀ ਦੇ ਦਈਏ, ਹੋਰ ਦੱਸ ਕੀ ਨਾ। ਚੱਲ ਠੀਕ ਹੈ।
ਨੀਲੀ ਆ ਗਈ ਕਿਹਨਾਂ ਦੀ, ਕੱਟਾ ਮਗਰ, ਪਿਓਰ ਨੀਲੀ ਦਾ ਕੱਟਾ।
ਇਹ ਨੀਲੀ ਰਾਵੀ ਆ ਗਈ ਜੀ, ਕੱਟਾ ਮਗਰ ਜੀ, ਕੱਟਾ ਕੱਟਾ ਨੀਲੀ ਦਾ।
ਤੇ ਬਾਈ ਜੀ ਕਿੰਨਾ ਦੁੱਧ ਆ?
ਇਹਦੇ ਕੋਲ ਸੰਦੀਪ ਜੀ ਐਵੇਂ ਝੂਠ ਨਹੀਂ ਬੋਲਣਾ, ਅੱਠ ਕਿਲੋ ਜੇ ਮੰਨ ਲਓ ਦੋ ਤਿੰਨ ਦਿਨ ਦੀ ਸੂਈ, ਅੱਠ ਕਿਲੋ ਦੁੱਧ ਆ।
ਅੱਠ ਕਿਲੋ ਹੈਗਾ ਹਨਾ। ਬੋਲਾ ਲਾ ਲਓ, ਦੁੱਧ ਲਾ ਲਓ ਤੇ ਖੋਲੋ ਕਰਾਂ ਦੀ।
ਬਾਕੀ ਵਜਨ ਵਜਨ ਬੜਾ, ਕੱਦ ਬੜੀ ਚੰਗਾ।
ਇਹ ਵੀ ਤੇ ਗਾਵਾਂ ਬੜੇ ਜ਼ਬਰਦਸਤ ਲੈ ਕੇ ਨਾਲ ਅੱਜ ਡਾਇਮੰਡ ਕੱਢ ਕੇ ਲੈ ਕੇ ਆਂਦੇ।
ਹਾਂਜੀ, ਇਹ ਅੱਜ ਡਾਇਮੰਡ ਪੀਸ ਹੀ ਫੜਿਆ ਜੀ।
ਲੈ ਵੀ ਵਿਖਾ ਦੋ ਕਰਾਂ ਸ਼ੰਭੂ ਚੰਗੀ ਤਰ੍ਹਾਂ। ਚੁਆਈ ਰਾਣਾ ਜੀ ਵਧੀਆ।
ਚੋਣ ਨਹੀਂ, ਚੋਣ ਦੀ ਗਰੰਟੀ ਹੋਊ, ਚੋਣ ਨਹੀਂ ਸਾਡੇ ਡੰਗਰ ਕਿਸੇ ਦੀ ਮਾੜੀ, ਚੋਣ ਹੀ ਆ ਬਹੁਤ ਠੰਡੀ ਡੰਗਰ।
ਠੀਕ ਹੈ। ਹਾਂਜੀ ਰਾਣਾ ਜੀ।
ਇਹ ਆਪਣਾ ਸੰਦੀਪ ਜੀ ਪਝੱਤਰ ਦੀ ਦੇ ਦਈਏ।
ਨਹੀਂ ਜੈ ਜੀ,
ਹੈ ਦੱਸੋ, ਤੁਸੀਂ ਦੱਸ ਦਿਓ।
ਸੱਤਰ ਤੋਂ ਤੇਰੇ ਛੱਡ ਦੀ ਪੈਂਹਠ ਹਜ਼ਾਰ ਦੀ।
ਜਾਂ ਪੈਂਹਠ ਦੀ ਦੇ ਦਾਂਗੇ ਜੱਟ ਨੂੰ।
ਵੇਖੋ ਰੇਟ ਕਰਾਂ ਦੀ, ਰੇਟ ਵੇਖ ਲਓ ਕਰਾਂ ਦੀ। ਹੁਣ ਆ ਗਿਆ ਡਾਇਮੰਡ ਪੀਸ ਆ ਵੇਖੋ।
ਰੇਟ ਆਪਣੇ ਛੋੜ ਛੋੜ। ਇਹ ਡਾਇਮੰਡ ਪੀਸ ਅੱਜ ਲੱਭਿਆ ਫੜਿਆ ਆਪਾਂ, ਬਹੁਤ ਠੰਡੀ ਸੀਲ ਹੈ, ਤਾਜੀ ਸੂਈ ਹੈ।
ਹਾਂ ਗੱਬਣ ਨਾ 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 ਸੂਈ ਹੈ।
ਨਹੀਂ ਸੂਈ ਆ, ਬੱਚਾ ਬੱਛੀ ਮਗਰ।
ਸੂਈ। ਤੇ ਕਿੰਨਾ ਦੁੱਧ ਆ ਜੀ?
ਇਹ ਸੰਦੀਪ ਜੀ ਆਪਾਂ ਐਵੇਂ ਬੱਛੀ ਤੇ ਭਰੂ ਵੀਹ ਪੰਜੀ ਤੀਹ ਕਿਲੋ ਦੁੱਧ ਭਰ ਸਕਦੀ ਹੈ, ਪਰ ਸਾਡੇ ਕੋਲ ਇਸ ਟਾਈਮ ਦਸ ਕਿਲੋ ਬੋਲਾ ਹੀ ਆ, ਅਸੀਂ ਐਵੇਂ ਕੱਲ ਨੂੰ ਲਾਮਾ ਨਹੀਂ ਲੈਣਾ ਕਿਸੇ ਕੋਲ।
ਹਾਂਜੀ ਅੱਛਾ ਨਹੀਂ ਠੀਕ ਆ ਬਿਲਕੁਲ। ਤੋਰੋ।
ਹਾਂ, ਇਹ ਦੁੱਧ ਸਾਡੇ ਕੋਲ।
ਲਓ ਜੀ ਦਸ ਕਿਲੋ ਬੋਲਾ ਹੀ ਆ ਹਜੇ ਤੇ ਵੈੜ ਪਰ ਨਸਲ ਆ ਵੈੜ ਤੇ।
ਹਾਂ, ਚੋ ਵੈਰ ਦੀ ਬਰੀਡ ਨੇ ਦੱਸਣਾ ਵੀ ਦੁੱਧ ਕਿੰਨਾ ਭਰਨਾ, ਜਿਹੜੇ ਜਿਹੜੇ ਬੰਦੇ ਨੂੰ ਪਰਖਿਆ ਆਪੇ ਮੰਗਾ ਲੂ ਬੱਛੀ ਫੋਨ ਤੇ ਹੀ।
ਹਾਂ ਬਿਲਕੁਲ।
ਠੰਡੀ ਸੀਲ, ਚੋਣ ਚਾਣ ਬੜੀ, ਉਂਗਲ ਉਂਗਲ ਚੋਣ
ਨਾੜਾ ਨੂੜਾ ਸ਼ੰਭੂ ਦੇ ਦਿਖਾ ਲੈ ਚੱਡੇ ਜੁੜੇ ਦੇ।
ਦਿਖਾ ਦੀ ਨਾਲ ਆਪਣਾ।
ਆਵੇ ਕਿਹੜੇ ਮੋਟੇ ਮੋਟੇ ਨਾੜਾ, ਫਾਰਮ ਦੀ ਵੈੜ ਆ।
ਫਾਰਮ ਦੀ ਬੱਛੀ ਹੈ,
ਤੋਰੋ। ਮਗਰ ਬੱਛੀ,
ਮਗਰ ਹੀ ਬੱਛੀ ਹੁੰਦੀ ਜੀ, ਇਹ ਡਬਲ ਫਾਇਦਾ ਜੀ।
ਮਗਰ ਬੱਛੀ ਆ, ਫਾਇਦਾ ਹੀ ਡਬਲ ਤੁਹਾਡਾ। ਆ ਜਾਓ ਜੀ ਆ ਜਾਓ। ਬੰਦੋ ਬੰਦੋ ਬੰਦੋ। ਹਾਂਜੀ
ਇਹ ਸੰਦੀਪ ਜੀ ਬੱਛੀ ਤੇ ਲੱਖ ਰੁਪਈਏ ਦੀ ਜਿਹੜੀ ਗੱਲ ਆ, ਸਾਨੂੰ ਭਾਅ ਨਾ ਮਿਲੀ, ਭਾਅ ਨਾਲ ਹੀ ਦੇ ਦੇਣੀ ਆ, ਕੋਈ ਦੋ ਚਾਰ ਹਜ਼ਾਰ ਬਜਾ ਦੇ ਦੀ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਸੌ ਰੁਪਈਆ ਛੋੜ ਕਰਾਂਗੇ, ਵੱਧ ਨਹੀਂ।
ਹਾਂ ਭਾਅ ਨਾਲੇ ਠੀਕ ਆ। ਛੋੜ ਕਰਨੀ ਬਸ, ਛੋੜ ਤੁਹਾਡੀ ਮਰਜ਼ੀ ਦੀ।
ਹਾਂਜੀ
ਰੇਟ ਵੇਖ ਲਓ ਪੈਂਹਠ ਹਜ਼ਾਰ ਰੁਪਈਆ।
ਹਾਂਜੀ।
ਤੇ ਆਹ
ਇਹ ਸੰਦੀਪ ਜੀ ਦੁੱਧ ਹੈਗਾ ਦਸ ਦਸ ਕਿਲੋ ਇਹਦੇ ਕੋਲ।
ਪਹਿਲਾ ਸੂਆ, ਇਹ ਵੀ ਇਹ ਵੀ ਤੋਰੋ।
ਹਾਂ, ਪਹਿਲਾਂ ਸੂਆ, ਤਾਜ਼ੀ ਸੂਈ ਹੈ, ਕੱਢੀ ਮਾਰ,
ਪਹਿਲਾ ਸੂਆ ਜੀ, ਦਸ ਕਿਲੋ ਦੁੱਧ ਵੀ, ਠੰਡੀ ਸੀਲ ਬਿਲਕੁਲ।
ਠੰਡੀ ਸੀਲ ਬੜੀ ਹੈ
ਤੋਰੋ ਵੀ। ਚੁਆਈ ਚੋ ਵਧੀਆ ਜੀ।
ਬਿਲਕੁਲ, ਚੋਣ ਦਾ ਨਹੀਂ ਕੋਈ ਡੰਗਰ ਗਲਤ ਹੋਊਗਾ ਆਪਣਾ।
ਇਹ ਤੋਰੋ ਕਰੋ ਜੀ, ਲੈ ਚਲੋ। ਹਾਂਜੀ ਹੈਲੋ ਹੈਲੋ, ਦਸ ਮਿੰਟ ਰੁਕ ਕਰ
ਉਹ ਵਿਖਾ ਦੋ।
ਆ ਜਾਓ, ਆ ਜਾਓ, ਲਿਆਓ।
ਹਾਂਜੀ ਫਿਰ
ਮੈਂ ਤਾਂ ਨਾ ਸੰਦੀਪ ਜੀ ਪੰਤਾਲੀ ਹੀ ਦੇ ਦਈਏ,
ਇੱਕੋ ਹੀ ਗੱਲ,
ਚਲ ਚਾਲੀ ਹਜ਼ਾਰ ਛੋਟ ਕਰ ਦਈਏ, ਚਲ ਦੋ ਹੀ ਕਰ ਦਾਂਗੇ, ਅਠੱਤੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਇੱਕ ਹੀ ਹੋਰ ਅਠੱਤੀ ਅਠੱਤੀ ਹਜ਼ਾਰ ਦੀ। ਲੋ ਹੁਣ ਆ ਗਏ ਕ੍ਰੋਸ ਬਰੀਡ,
ਇਹ ਆਪਣਾ ਜਰਸੀ ਕ੍ਰੋਸ ਆ।
ਜਰਸੀ ਕ੍ਰੋਸ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਨੌ ਦਸ ਕਿਲੋ ਬੋਲੀ, ਕੱਲ ਦੀ ਸੂਈ ਹੈ।
ਬੋਲੇ ਵਿੱਚ ਹੈ ਜੀ। ਤੋਰੋ ਬਾਈ ਜੀ ਇਹ ਵੀ।
ਹਾਂਜੀ ਹਾਂਜੀ। ਆਹ ਨਾੜੂ ਨੂੜੂ ਬੱਚੇ ਨਾਲ ਆ।
ਬੱਚਾ ਮਗਰ, ਗਿੱਲੇ ਨਾੜੂ ਇਹਦੇ, ਚੱਲਣ ਦੋ, ਓਰੀਜਨਲ ਗਿੱਲਾ ਨਾੜੂ ਦਾ
ਹਾਂਜੀ, ਓਰੀਜਨਲ ਓਰੀਜਨਲ ਕੇ।
ਆਂਦ। ਹਾਂਜੀ।
ਸੰਦੀਪ ਜੀ ਵੱਛੀ ਦਾ ਵੀ ਪੰਤਾਲੀ ਹਜ਼ਾਰ ਦੀ, ਬਾਕੀ ਜੋ ਤੁਸੀਂ ਕਹੋ ਕਰਦੇ ਆ, ਜਿੱਦਾਂ ਕਹੋਗੇ।
ਚਾਲੀ ਦੀ,
ਜਾਂ ਦੋ ਹੋਰ ਛੱਡ ਦਾਂਗੇ, ਅਠੱਤੀ ਹਜ਼ਾਰ ਦੇ ਦਾਂਗੇ।
ਅਠੱਤੀ ਹਜ਼ਾਰ ਦੀ। ਨਹੀਂ ਪਰ ਭਾਅ ਸਹੀ ਹੈ ਬਾਈ ਉਹਨਾਂ ਦੇ।
ਭਾਅ ਜੀ ਛੋਟੇ ਛੋਟੇ ਭਾਅ। ਹਾਂ, ਐਵੇਂ ਮਹਾਰਾਜ ਦੀ ਕਿਰਪਾ ਨਾਲ ਮਾਲ ਹੀ ਵਿਕਦਾ ਹੀ ਤਾਦਿਆ।
ਇਹ ਬਸ ਮਾਂ ਬੜੀ ਆਂਦੇ ਦਸ ਬਾਰਾਂ ਵੇਖ ਵੀ ਜਾਂਦੀਆਂ।
ਹਾਂਜੀ। ਇਹ ਸੰਦੀਪ ਜੀ ਆਪਣਾ ਜਿਹਦੇ ਕੋਲ ਪਹਿਲੇ ਇੱਕ ਨੰਬਰ ਵਾਲੀ ਗੱਭਣ ਝੋਟੀ ਲਈ ਨਾ, ਉਹਨਾਂ ਕੋਲ ਜਰਸੀ ਲਈ, ਸਵੇਰੇ ਸਵਖਤੇ ਜੋੜਾ ਲਿਆ ਇਹ।
ਹਾਂਜੀ ਹਾਂ,
ਐ ਠੰਡੀ ਠੰਡੀ ਨੇ।
ਇਹਨੇ ਦੁੱਧ ਅਠਾਰਾਂ ਵੀਹ ਕਿਲੋ ਭਰਿਆ ਵਾ ਜਰਸੀ ਨੇ, ਗੱਭਣ ਹਫਤਾ ਲੈਂਦੀ ਹੈ।
ਗੱਬਣਾ। ਤੋਰੋ ਬਾਈ ਜੀ ਇਹ ਵੀ। ਲਓ ਜੀ ਜਰਸੀ ਪਿਓਰ,
ਤੇ ਭਾਅ ਬਹੁਤ ਜਾਇਜ਼ ਨਾ, ਭਾਅ ਬਹੁਤ ਜਾਇਜ਼ ਇਹਦਾ।
ਤੋਰੋ ਗਲਾ ਦੇ ਨੂੰ। ਵੇਖੋ, ਲੈ ਜਾਓ ਜਾਣਾ ਆਪਦਾ।
ਇਹ ਹਫਤਾ ਲੈ ਜੂ, ਬਹੁਤ ਥੱਲੇ ਮੈਦਾਨ ਹੀ ਬੰਦ ਹੋ ਗਿਆ।
ਹਾਂਜੀ
ਇਹ ਸੰਦੀਪ ਜੀ ਵੱਛੀ ਦੇ ਜਿਹੜੇ ਹਿਸਾਬ ਨਾਲ ਦੁੱਧ ਦੱਸਿਆ ਉਹਨਾਂ ਅਠਾਰਾਂ ਵੀਹ ਕਿਲੋ ਚੋਇਆ, ਵੱਛੀ ਦੇ ਜੀ ਕਰਦਾ ਪਚਵੰਜਾ ਹਜ਼ਾਰ ਦੀ ਵੇਚੀਏ, ਬਾਕੀ ਅੱਗੋਂ ਤੁਸੀਂ ਕਰ ਦਿਓ।
ਹਾਂ, ਪੰਜਾਹ ਦਾ ਦੋ, ਪੰਤਾਲੀ ਹਜ਼ਾਰ ਦੀ।
ਜਾਂ ਪੰਤਾਲੀ ਦੇ ਦਾਂਗੇ ਜੈਸ। ਹਾਂ, ਲਾਸਟ ਵੀ ਰਹਿ ਗਿਆ।
ਵੇਖੋ ਲਾਸਟ ਪੀਸ ਰਹਿ ਗਿਆ ਹੁਣ, ਪਿਓਰ ਜਰਸੀ। ਇਹ ਵੀ ਵੇਖੋ ਕਰਾਈ ਗੱਬਣ,
ਗੱਬਣ ਗੱਬਣ।
ਗੱਬਣ ਗੱਬਣ ਗੱਬਣ।
ਤੋਰੋ ਫਿਰ ਕਰਾ ਦੇ। ਲਓ ਜੀ ਦੂਜਾ ਸੂਆ ਆਊਗਾ ਨਾ, ਦੂਜਾ ਸੂਆ ਤੇ ਥਣ ਤੋਂ ਜ਼ਬਰਦਸਤ।
ਹਾਂ, ਦੂਜਾ ਦੂਜਾ। ਥਣ ਥੁਣ ਬਹੁਤ ਚੰਗਾ ਲੱਗਾ ਮਈਆਂ ਵਰਗਾ।
ਕਿੰਨਾ ਕਰ ਜੂ ਰਾਣਾ ਜੀ?
ਦੁੱਧ ਪੰਦਰਾਂ ਕਿਲੋ ਕੀ ਆਂਦਾ ਇਹਨੂੰ, ਜਿੱਦੀ ਬਰੀਡ ਕੁਆਲਟੀ ਹੈ।
ਪੰਦਰਾਂ ਕਿਲੋ।
ਅਜੇ ਹਫਤਾ ਲੈ ਜੂ ਇਹ ਵੀ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਕਰਾ ਦੇ। ਲਓ ਜੀ ਲਾਸਟ ਵੀ ਸੀ ਹੁਣ ਵੀ ਦੱਸ ਦਿਓ।
ਹਾਂਜੀ।
ਹਾਂਜੀ
ਸੰਦੀਪ ਜੀ ਵੱਛੀ ਦੇ ਪੰਜਾਹ ਹਜ਼ਾਰ ਦੀ, ਬਾਕੀ ਜੋ ਤੁਸੀਂ ਕਰ ਦਿਓ ਜਾਇਜ਼।
ਪੰਤਾਲੀ ਦੀ,
ਦੋ ਹੋਰ ਛੱਡ ਦਈਏ,
ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ ਦਾਂਗੇ।
ਚੱਲਣ ਦਿਓ।
ਠੰਡੀ ਸੀ, ਥਣ ਥੁਣ ਬੜਾ ਚੰਗਾ ਮਈਆਂ ਵਰਗਾ ਲੱਗਾ।
ਚਲੋ ਵੇਲੇ ਜੀ ਹੁਣ ਕਿੰਨੀ ਕੁ ਪੰਜ ਹੋ ਗਈਆਂ ਤੇ ਚਾਰ ਨੌ ਪਸ਼ੂ ਸੇਲ ਆ।
ਹਾਂਜੀ,
ਬਾਕੀ ਮੇਰੇ ਵੀ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ। ਠੀਕ ਹੈ ਜੀ।
ਠੀਕ ਠੀਕ।
ਰਾਣਾ ਜੀ ਫਿਰ ਬੋਲੋ ਫਿਰ ਨੰਬਰ।
ਨੰਬਰ ਵੀ ਜੀ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ।
ਪਿੰਡ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।